ਡਿਪਟੀ ਸਾਹਿਬ, ਜਿਹੜੇ ਅੱਜ ਦੀ ਕਾਰਵਾਈ ਨੂੰ ਲੈ ਕੇ ਵੀ।
ਅ, ਸਾਡੇ ਵੱਲੋਂ ਅ, ਅਮਨਦੀਪ ਕੌਰ ਦੀ ਪ੍ਰਾਪਰਟੀ ਦੇ ਰਿਗਾਰਡਿੰਗ ਜਿਹੜਾ ਸੀ ਇੱਕ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਗਿਆ ਸੀ, ਜਿਨ੍ਹਾਂ ਨੇ ਸਾਰੀ ਪ੍ਰਾਪਰਟੀ ਦੇ ਜੋ ਫੈਕਟ ਸੀਗੇ ਉਹਨਾਂ ਨੂੰ ਵੈਰੀਫਾਈ ਕਰਕੇ ਸਾਨੂੰ ਜਿਹੜਾ ਉਸ ਪ੍ਰਾਪਰਟੀ ਦੇ ਫ੍ਰੀਜ਼ਿੰਗ ਆਰਡਰ ਪ੍ਰਾਪਤ ਹੋਏ ਆ। ਉਸ ਫ੍ਰੀਜ਼ਿੰਗ ਆਰਡਰ ਦੇ ਵਿੱਚ ਇੱਕ ਰਿਹਾਇਸ਼ੀ ਕੋਠੀ ਹੈ ਜਿਹੜੀ ਵਿਰਾਟ ਗ੍ਰੀਨ ਦੇ ਵਿੱਚ ਹੈਗੀ, ਉਸ ਨੂੰ ਫ੍ਰੀਜ਼ ਕਰਨ ਦਾ ਆਰਡਰ, ਇੱਕ ਪਲਾਟ ਹੈ, ਇੱਕ ਥਾਰ ਗੱਡੀ ਹੈ, ਇੱਕ ਬੁਲਟ ਮੋਟਰਸਾਈਕਲ ਹੈ, ਤਿੰਨ ਮੋਬਾਈਲ ਹੈ ਔਰ ਇੱਕ ਘੜੀ। ਇਹ ਸਾਰੇ ਸਮਾਨ ਨੂੰ ਸਾਨੂੰ ਜਿਹੜਾ ਹੈਗਾ ਫ੍ਰੀਜ਼ ਕਰਨ ਦੇ ਜਿਹੜੇ ਆਰਡਰ ਪ੍ਰਾਪਤ ਹੋਏ ਆ, ਜਿਸ ਅਨੁਸਾਰ ਅਸੀਂ ਅੱਜ ਕਾਨੂੰਨੀ ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਅੱਜ ਇਸ ਕੋਠੀ ਦੇ ਬਾਹਰ ਜਿਹੜਾ ਸੀ ਨੋਟਿਸ ਚਿਪਕਾ ਕੇ ਗਏ ਆ। ਇਸ ਸਾਰੇ ਸਮਾਨ ਦੀ ਜਿਹੜੀ ਅਮਾਉਂਟ ਹੈਗੀ ਆ ਉਹ ਇੱਕ ਕਰੋੜ ਪੈਂਤੀ ਲੱਖ ਉਨਤਾਲੀ ਹਜ਼ਾਰ ਪੰਜ ਸੌ ਤਿਰਾਸੀ ਰੁਪਏ ਦੇ ਕਰੀਬ ਜਿਹੜੀ ਹੈਗੀ ਅਮਾਉਂਟ ਬਣਦੀ ਹੈ।
ਸਰ, ਜਿਹੜੀ ਪ੍ਰਾਪਰਟੀ ਤੋਂ ਇਲਾਵਾ ਜਿਹੜੇ ਸਮਾਨ ਜ਼ਬਤ ਕੀਤਾ ਗਿਆ, ਕੀ ਉਹ ਯੂਜ਼ ਕਰ ਸਕਦੇ ਉਸ ਨੂੰ ਮੋਬਾਈਲ ਫੋਨ ਜਾਂ ਥਾਰ ਗੱਡੀ ਜਾਂ ਕੁਛ?
ਜੋ ਮੋਬਾਈਲ ਫੋਨ, ਥਾਰ ਗੱਡੀ, ਬੁਲਟ ਮੋਟਰਸਾਈਕਲ ਔਰ ਘੜੀ ਹੈ, ਉਹ ਸਾਡੇ ਉਸ ਮੁਕੱਦਮੇ ਦੇ ਵਿੱਚ ਪਹਿਲਾਂ ਹੀ ਅਸੀਂ ਕਬਜ਼ਾ ਪੁਲਿਸ ਦੇ ਵਿੱਚ ਲੈ ਕੇ ਜਿਹੜੀ ਸਾਡੀ ਉਹ ਕੇਸ ਪ੍ਰਾਪਰਟੀ ਬਣੀ ਹੋਈ ਹੈ। ਔਰ ਜੋ ਦੂਸਰੀ ਜਿਸ ਤਰ੍ਹਾਂ ਕੋਠੀ ਵਗੈਰਾ ਹੈਗੀ, ਇਸ ਕੋਠੀ ਨੂੰ ਇਹ ਯੂਜ਼ ਕਰ ਸਕਦੇ ਆ, ਅੱਗੇ ਸੇਲ ਪਰਚੇਜ਼ ਨਹੀਂ ਕਰ ਸਕਦੇ।
ਤੇ ਹੁਣ ਅ, ਇਸ ਤੋਂ ਬਾਅਦ ਪੁਲਿਸ ਦਾ ਕੀ ਐਕਸ਼ਨ ਫਰਦਰ ਇਸ ਮਾਮਲੇ ਦੇ ਸੰਬੰਧ ਦੇ ਵਿੱਚ ਕੀਤਾ ਜਾਏ?
ਜੋ ਅਸੀਂ ਕੇਸ ਰਜਿਸਟਰ ਕੀਤਾ ਸੀ ਉਹ ਕੇਸ ਮਾਨਯੋਗ ਅਦਾਲਤ ਦੇ ਵਿੱਚ ਚੱਲ ਰਿਹਾ ਹੈਗਾ। ਜਿਸ ਤਰ੍ਹਾਂ ਦਾ ਵੀ ਕੋਈ ਮਾਨਯੋਗ ਅਦਾਲਤ ਹੁਕਮ ਕਰੇਗੀ, ਉਸ ਤੋਂ ਅੱਗੇ ਕਾਨੂੰਨੀ ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਅਸੀਂ ਜਿਹੜੀ ਹੈਗੀ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਕੀ ਮੰਨਿਆ ਜਾ ਸਕਦਾ ਯੁੱਧ ਨਸ਼ਾ ਵਿਰੁੱਧ ਮੁਹਿ- ਮੁਹਿੰਮ ਜੋ ਚਲਾਈ ਜਾ ਰਹੀ ਹੈ, ਇਸ ਦੇ ਵਿੱਚ ਕਿਸੇ ਨੂੰ ਵੀ, ਫਿਰ ਉਹ ਭਾਵੇਂ ਪੁਲਿਸ ਮੁਲਾਜ਼ਮ ਜਾਂ ਕੋਈ ਅਧਿਕਾਰੀ ਹੈ, ਨਹੀਂ ਬਖਸ਼ਿਆ ਜਾਏਗਾ?
ਬਿਲਕੁਲ ਜੀ, ਜੋ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ ਉਸ ਦੇ ਤਹਿਤ ਅਸੀਂ ਬੜੀ ਸਖਤ ਕਾਰਵਾਈ ਕਰ ਰਹੇ ਹਾਂ। ਜੋ ਵੀ।